ਹਾਂਜੀ ਦੋਸਤੋ, ਕੀ ਹਾਲ ਨੇ? ਸਾਡੇ ਪਿੰਡ ਲਈ ਵੀ ਮਾਨਯੋਗ ਕੈਬਨਿਟ ਮੰਤਰੀ ਅਮਨ ਅਰੋੜਾ ਜੀ ਜੋ ਕਿਹਾ ਉਹਨਾਂ ਨੇ ਸੋਈ ਕਰ ਦਿਖਾਇਆ। ਅੱਜ ਭਰਾਵੋ ਬੜੀ ਖੁਸ਼ੀ ਹੋਈ ਹੈ। ਜੋ ਦੁੱਗਾ ਤੋਂ ਆਉਣ ਵਾਲਾ ਰਸਤਾ ਹੈ ਸਾਡੇ ਪਿੰਡ ਬਹਾਦਰਪੁਰ ਪਾਰਕ ਦੇ ਬਿਲਕੁਲ ਨਾਲ, ਇੱਥੇ ਜਿਹੜੀ ਸੜਕ ਤੀ ਇਹ ਕਾਫੀ ਜ਼ਿਆਦਾ ਟੁੱਟੀ ਪਈ ਤੀ, ਜੋ ਪਿਛਲੀਆਂ ਸਰਕਾਰਾਂ ਟਾਈਮ ਬਣੀ ਹੋਈ ਤੀ। ਅਤੇ ਅਸੀਂ ਬੇਨਤੀ ਕਰੀ ਮੰਤਰੀ ਸਾਹਿਬ ਨੂੰ ਵੀ ਉੱਥੇ ਆ ਉਰੇ ਮੇਰੇ ਪ੍ਰਧਾਨ ਦਾ ਘਰ ਹੈ ਬਿਲਕੁਲ ਉਹ ਸਾਹਮਣੇ ਜਿੱਥੇ ਸਕੂਟਰੀ ਖੜ੍ਹੀ ਹੈ, ਵੀ ਸੜਕ ਦਾ ਬਹੁਤ ਮਾੜਾ ਹਾਲ ਹੈ, ਵੀ ਇਹ ਕਿਰਪਾ ਕਰਕੇ ਇਹਨੂੰ ਦੁਬਾਰੇ ਰੀਨਿਊ ਕਰੀ ਜਾਵੇ। ਤਾਂ ਉਹਨਾਂ ਨੇ ਸਾਡੇ ਇੱਕ ਬੋਲ ਦੇ ਉੱਪਰ, ਕਹਿਣ ਦੇ ਉੱਪਰ ਇਸ ਸੜਕ ਦਾ ਤੁਰੰਤ ਕੰਮ ਚਲਾਇਆ। ਅਤੇ ਇੰਨਾ ਕੁ ਮਾੜਾ ਹਾਲ ਤੀ ਸੜਕ ਦਾ, ਹੁਣ ਪੁਰਾਣੀ ਵੀਡੀਓ ਤਾਂ ਮੇਰੇ ਕੋਲ ਹੈ ਨਹੀਂ ਗੀ, ਨਹੀਂ ਮੈਂ ਲਾ ਦਿੰਦਾ। ਔਰ ਸੰਤ ਬਾਬਾ ਅਤਰ ਸਿੰਘ ਜੀ ਦਾ ਸਰੂਪ ਹੈ, ਬਹੁਤ ਜ਼ਿਆਦਾ ਉਰੇ ਡਸਟ ਉੱਡਦੀ ਤੀ, ਮਿੱਟੀ ਉੱਡਦੀ ਤੀ। ਹੁਣ ਭਰਾਵੋ ਰੋੜਾ ਪਾਇਆ ਇਹਦੇ ਉੱਪਰ, ਨਵਾਂ ਰੋੜਾ ਪਾ ਕੇ ਦੁਬਾਰੇ ਮਿੱਟੀ ਪਾਈ ਹੈ ਦਵਾ ਨੂੰ। ਬਹੁਤ ਜਲਦ ਇਹਦੇ ਉੱਪਰ ਜੋ ਲੁੱਕ ਦਾ ਮੇਰੇ ਖਿਆਲ ਦੇ ਵਿੱਚ ਹੋ ਸਕਦਾ ਮੌਸਮ ਕਰਕੇ ਹਾਲੇ ਨਾ ਪੈ ਰਹੀ ਹੋਵੇ, ਥੋੜ੍ਹੇ ਦਿਨ ਲੱਗਣ ਲੱਗ ਗਏ ਲੁੱਕ ਪਾ ਦੇਣਗੇ ਦੁਬਾਰਾ। ਫਿਰ ਮੈਂ ਧੰਨਵਾਦ ਕਰਦਾ ਮੰਤਰੀ, ਕੈਬਨਿਟ ਮੰਤਰੀ ਜੋ ਬਾਬੂ ਅਮਨ ਅਰੋੜਾ ਜੀ ਨੇ ਸੁਨਾਮ ਤੋਂ, ਸਾਡੇ ਹਲਕੇ ਦੇ ਐਮ ਐਲ ਏ ਨੇ, ਉਹਨਾਂ ਨੂੰ ਇਹਨੇ ਬੇਨਤੀ ਕਰੀ ਤੀ, ਬੇਨਤੀ ਦੇ ਤੁਰੰਤ ਸਾਡਾ ਇਹ ਕੰਮ ਬਣ ਗਿਆ। ਇਸੇ ਤਰ੍ਹਾਂ ਸਾਡੇ ਪਿੰਡ ਦੇ ਵਿੱਚ ਹੋਰ ਵੀ ਬਹੁਤ ਕੰਮ ਨੇ ਜਿਹੜੇ ਕਿ ਚੱਲੀ ਜਾਂਦੇ ਨੇ, ਚੋਣ ਜਾਬਤਾ ਲੱਗਣ ਕਰਕੇ ਬੰਦ ਤੀ ਅਤੇ ਨਾਲ ਦੀ ਨਾਲ ਹੀ ਚੱਲ ਪਏ। ਅੱਜ ਦਾ ਟਾਈਮ ਇਹੋ ਜਿਹਾ ਵੀ ਉਹ ਕਹਿ ਰਹੇ ਨੇ ਵੀ ਤੁਸੀਂ ਕੰਮ ਕਰਾਓ, ਕੰਮ ਕਰਵਾਓ, ਅਤੇ ਠੇਕੇਦਾਰਾਂ ਦੀ ਕਮੀ ਹੈ, ਮਿਸਤਰੀਆਂ ਦੀ ਕਮੀ ਹੈ, ਪਰ ਲੱਗੇ ਪਿਆ ਕੰਮ ਕਰਾਉਣ 'ਤੇ, ਪੂਰਾ ਧੱਕੇ ਨਾਲ ਕਹਿ ਕਹਿ ਕੇ ਕੰਮ ਕਰਵਾ ਰਹੇ ਨੇ। ਬਹੁਤ ਖੁਸ਼ੀ ਮਿਲਦੀ ਹੈ ਜੋ ਲੈ ਕਦੇ ਹੋਇਆ ਨਹੀਂ ਸੀ ਐਮ ਭਗਵੰਤ ਮਾਨ ਨੇ ਜੋ ਆਪਣਾ ਪਿੰਡਾਂ 'ਚ ਆਪਣੇ ਇਲਾਕਿਆਂ ਦੇ ਵਿੱਚ ਕੰਮ ਕਰਾਇਆ। ਦੇਖੋ ਜੇ ਆਪਾਂ ਕਹੀਏ ਸਾਰੇ ਕੰਮ ਤਾਂ ਕਦੇ ਪੂਰੇ ਹੁੰਦੇ ਨਹੀਂ ਹੁੰਦੇ, ਬਹੁਤ ਕਹਿ ਦਿੰਦੇ ਨੇ। ਦੇਖੋ ਇੱਕ ਪਰਿਵਾਰ ਦਾ ਮੇਨ ਉਹ ਮੋਢੀ ਹੈ, ਉਹ ਇੱਕ ਪਰਿਵਾਰ ਨੂੰ ਵੀ ਨਹੀਂ ਖੁਸ਼ ਕਰ ਸਕਦਾ ਜੇ ਆਪਾਂ ਸੋਚੀਏ ਗੱਲ। ਇਹ ਤਾਂ ਭਰਾਵੋ ਬਹੁਤ ਵੱਡੀ ਗੱਲ ਹੈ। ਪਰ ਜਿਵੇਂ ਹੁਣ ਪਚਵੰਜਾ ਅਠਵੰਜਾ ਹਜ਼ਾਰ ਦੇ ਕਰੀਬ ਨੌਕਰੀਆਂ, ਜਿਹਦੇ ਵਿੱਚੋਂ ਮੇਰੇ ਪਿੰਡ ਦੇ ਵੀ ਦੋ ਚਾਰ ਸੱਜਣ ਜਾਂ ਭੈਣਾਂ ਹੈਗੀਆਂ ਨੇ ਜਿਨ੍ਹਾਂ ਨੂੰ ਨੌਕਰੀਆਂ ਮਿਲੀਆਂ ਨੇ। ਮੈਂ ਤਾਂ ਮੇਨ ਤਾਂ ਕਿਸਾਨਾਂ ਨੂੰ ਲੈ ਕੇ ਕਹਿਣਾ ਵੀ ਜਿਹੜੀ ਲਾਈਟ ਦਿਨੇ ਆਉਂਦੀ ਨਹੀਂ, ਰਾਤ ਨੂੰ ਅਸੀਂ ਇੱਕ ਇੱਕ ਵਜੇ ਪੌਦਾ ਬੀਜਣ ਜਾਂਦੇ, ਅਤੇ ਹੁਣ ਦੇਖੋ ਨਜ਼ਾਰਾ ਆਰਾਮ ਨਾਲ ਅਸੀਂ ਪਾਣੀ ਲਾ ਕੇ ਆਪਦਾ ਐਟੋਮੈਟਿਕ ਲਾ ਕੇ ਸ਼ਾਮ ਨੂੰ ਜਾ ਕੇ ਨੱਕਾ ਬਦਲ ਲਿਆਉਂਦੇ ਹਾਂ। ਬਹੁਤ ਵਧੀਆ ਲਾਈਟ ਨੂੰ ਲੈ ਕੇ ਤਾਂ ਸਾਨੂੰ ਲੱਜਤ ਆ ਗਈ। ਕਹਿਣ ਨੂੰ ਵਿਰੋਧੀ ਬੰਦਿਆਂ ਨੂੰ ਤਾਂ ਕਹਿਣਾ ਹੀ ਹੁੰਦਾ। ਪਹਿਲਾਂ ਕਹਿੰਦੇ ਹੁੰਦੇ ਤੇ ਵੀ ਅੱਠ ਘੰਟੇ ਲਾਈਟ ਆਊ, ਅੱਠ ਘੰਟੇ ਵੀ ਵੀਹ ਕੁ ਦਿਨ ਆ ਕੇ ਦੁਬਾਰੇ ਫੇਰ ਲਾਈਟ ਜਾਣ ਲੱਗ ਜਾਂਦੀ ਸੀ। ਪਰ ਹੁਣ ਭਰਾਵੋ ਆਪਾਂ ਦੇਖ ਸਕਦੇ ਹਾਂ ਕਿਸੇ ਨੂੰ ਕੋਈ ਰਾਤ ਬਰਾਤੇ ਜਾਣ ਦੀ ਲੋੜ ਨਹੀਂ, ਸਵੇਰੇ ਦਿਨੇ ਜਾਂਦੇ ਹਾਂ ਅਤੇ ਆਰਾਮ ਨਾਲ ਰਮਾ ਕੇ ਮੁੜ ਆਉਂਦੇ ਹਾਂ। ਜੇ ਕੋਈ ਕਿਆਰਾ ਰਹਿੰਦਾ ਤਾਂ ਮੋਟਰ ਪਹਿਲਾਂ ਹੀ ਬੰਦ ਕਰ ਦੇਣਾ ਵੀ ਕੋਈ ਗੱਲ ਨਹੀਂ, ਸਵੇਰੇ ਜਾ ਕੇ ਆਪਾਂ ਪਾਣੀ ਛੱਡ ਲਾਂਗੇ।
ਬਾਕੀ ਹੁਣ ਮਾਹੌਲ ਦੇਖੋ ਕਿੱਦਾਂ ਦਾ, ਕਈ ਵਾਰੀ ਰਾਤ ਬਤੇ ਬਰੀਤੇ ਕੋਈ ਲੁਟੇਰਾ, ਕੋਈ ਕਿੱਦਾਂ ਦਾ। ਪਹਿਲਾਂ ਵਾਲਾ ਜ਼ਮਾਨਾ ਤਾਂ ਰਿਹਾ ਨਹੀਂ, ਬਹੁਤ ਸਮੇਂ ਨਾਲ ਫਰਕ ਪੈ ਗਿਆ। ਬਾਕੀ ਨਹਿਰੀ ਪਾਣੀ ਨੂੰ ਲੈ ਕੇ ਮੇਰੀ ਸੁਰਤ ਦੇ ਵਿੱਚ ਸਾਡੇ ਜੇ ਪਾਣੀ ਪੈਂਦਾ ਸੀ ਤਾਂ ਕੱਚੇ ਖਾਲ ਤੇ ਗਏ, ਮੇਰਾ ਵਾਹਨ ਟੇਲ 'ਤੇ ਲੱਗਦਾ। ਅਤੇ ਉੱਥੇ ਭਰਾਵੋ ਹੁਣ ਜਿਹੜੀਆਂ ਸਿਰੇ ਤੱਕਰ ਭੜੋਲੀਆਂ ਨੇ ਉਹ ਮਨਜ਼ੂਰ ਹੋ ਗਈਆਂ, ਅੱਧ ਤੱਕਰ ਤਾਂ ਪੈ ਗਈਆਂ ਅਤੇ ਅੱਧ ਤੋਂ ਵੱਧ ਤੱਕਰ ਉੱਥੇ ਹੁਣ ਪੈ ਜਾਣਗੀਆਂ, ਨਜ਼ਾਰੇ ਨਾਲ ਪਾਣੀ ਜਾਊਗਾ। ਜਿੱਥੇ ਜਿਹੜੀ ਗੱਲ 'ਤੇ ਸ਼ਲਾਘਾ ਕਰਨੀ ਬਣਦੀ ਹੈ ਅਤੇ ਉੱਥੇ ਆਪਾਂ ਨੂੰ ਸ਼ਲਾਘਾ ਵੀ ਕਰਨੀ ਚਾਹੀਦੀ ਹੈ। ਅਤੇ ਬਾਕੀ ਮੈਂ ਪਹਿਲਾਂ ਵੀ ਕਹਿ ਚੁੱਕਿਆ ਵੀ ਸਾਰੇ ਕੰਮ ਤਾਂ ਮਤਲਬ ਨਹੀਂ ਹੋ ਸਕਦੇ, ਕਿਤੋਂ ਨਾ ਕਿਤੋਂ ਉੱਪਰੋਂ ਵੀ ਕੰਡੀ ਮਰੋੜੀ ਜਾਂਦੀ ਹੈ, ਉੱਪਰੋਂ ਵੀ ਕਿਤੇ ਨਾ ਕਿਤੇ ਕੋਈ ਦਿੱਕਤਾਂ ਆਉਂਦੀਆਂ ਨੇ, ਹੈ ਨਾ। ਜਿਹੜਾ ਚੰਗਾ ਕੰਮ ਕਰਿਆ, ਚੰਗੇ ਨੂੰ ਚੰਗਾ ਕਹਿਣਾ ਚਾਹੀਦਾ। ਅਤੇ ਬਾਕੀ ਆਪਣਾ ਸਿਸਟਮ ਹੀ ਇੰਨਾ ਖਰਾਬ ਹੋਇਆ ਪਿਆ ਅਤੇ ਘੁਚਲਿਆ ਪਿਆ ਸੀਗਾ, ਅਤੇ ਹੌਲੀ ਹੌਲੀ ਠੀਕ ਹੋਊ। ਜੇ ਇੱਕ ਵਾਰੀ ਘਰੋਂ ਪੈਰ ਹੱਲੇ ਹੋਣ ਕਿਸੇ ਦੇ, ਆਪਣੇ ਮੰਨ ਲਓ ਪਰਿਵਾਰ ਦੇ ਵਿੱਚ ਹੀ ਲਾ ਲਓ, ਜੇ ਆਪਾਂ ਨੇ ਘਰ ਨੂੰ ਦੁਬਾਰੇ ਖੜ੍ਹਾ ਕਰਨਾ ਤਾਂ ਆਪਾਂ ਨੂੰ ਘੱਟੋ ਘੱਟ ਦਸ ਵੀਹ ਸਾਲ ਤਾਂ ਆਪਾਂ ਨੂੰ ਲੱਗ ਜਾਂਦੇ ਨੇ, ਦਸ ਸਾਲ, ਪੰਦਰਾਂ ਸਾਲ। ਇਹ ਤਾਂ ਫਿਰ ਵੀ ਪੂਰੇ ਪੰਜਾਬ ਨੂੰ ਦੁਬਾਰੇ ਖੜ੍ਹਾ ਕਰਨਾ ਨਾ। ਹੁਣ ਬਹੁਤ ਹੋਏ ਵੀਰ ਜਿਹੜੇ ਇਹਨਾਂ ਦੇ ਐਂਟੀ ਹੋਣਗੇ, ਉਹ ਮੰਦਾ ਚੰਗਾ ਹੀ ਬੋਲਣਗੇ ਜਾਂ ਕੋਈ ਮੰਦਾ ਚੰਗਾ ਕਮੈਂਟ ਵੀ ਕਰਨਗੇ, ਠੀਕ ਹੈ ਭਰਾਵੋ, ਮੈਂ ਕੋਈ ਕਿਸੇ ਦੇ ਪੱਖ ਦੀ ਇੱਦਾਂ ਦੀ ਗੱਲ ਨਹੀਂ ਕਰਦਾ। ਦੇਖੋ ਚਲੋ ਸਾਰੇ ਸਤਿਕਾਰਯੋਗ ਹੁੰਦੇ ਨੇ, ਪਰ ਜਿਹੜੀ ਗੱਲ ਕਹਿਣੀ ਬਣਦੀ ਆ ਉਹ ਕਹਿਣੀ ਚਾਹੀਦੀ ਆ ਆਪਾਂ, ਠੀਕ ਹੈ ਨਾ। ਹੁਣ ਬਹੁਤ ਕਹਿਣਗੇ ਵੀ ਸੀ ਐਮ ਦਾ ਭਗਤ ਜਾਂ ਅਮਨ ਅਰੋੜੇ ਦਾ ਭਗਤ, ਇੱਦਾਂ ਦੀ ਕੋਈ ਗੱਲ ਨਹੀਂ। ਚੰਗੇ ਕੰਮਾਂ ਨੂੰ ਚੰਗਾ ਕਹਾਂਗੇ, ਮਾੜੇ ਨੂੰ ਮਾੜਾ ਕਹਾਂਗੇ, ਠੀਕ ਹੈ ਨਾ। ਸਾਡੇ ਪਿੰਡ ਚੰਗੇ ਕੰਮ ਹੋ ਰਹੇ ਨੇ, ਚੰਗਾ ਕੰਮ ਬਣ ਰਿਹਾ। ਬਾਕੀ ਭਰਾਵੋ ਸਾਨੂੰ ਹਾਲੇ ਕੰਮ ਚਲਾਉਂਦੇ ਨੂੰ ਸਾਲ ਕੁ ਭਰ ਹੀ ਹੋਇਆ, ਸਾਲ ਭਰ ਦੇ ਵਿੱਚ ਇੰਨੇ ਵਧੀਆ ਕੰਮ ਕਰੇ ਨੇ, ਅੜੇ ਹੋਏ ਕੰਡੇ ਨੇ ਜਿਹੜੇ ਉਹ ਕੱਢੇ ਨੇ। ਹੁਣ ਭਰਾਵੋ ਜਿੱਥੇ ਮੈਂ ਵੀਡੀਓ ਦਿਖਾ ਰਿਹਾ ਸੜਕ ਦੀ, ਇਹਦੇ ਨਾਲ ਜਿਹੜਾ ਟੋਭਾ ਹੈਗਾ, ਟੋਭੇ ਦੇ ਮੈਨੂੰ ਆ ਕੇ ਜੇਈ ਸਾਹਿਬ ਔਡਰ ਦੇ ਗਿਆ, ਕਹਿੰਦਾ ਵੀ ਇਹਨੂੰ ਵੀ ਗੱਲ ਬਣਾ ਦੇ, ਸਾਫ਼ ਸਫਾਈ ਕਰਾ ਦੇ ਇਹਦੀ, ਵਧੀਆ ਕਰਾ ਕੇ ਇਹਨੂੰ ਚਾਲੂ ਕਰ ਅਤੇ ਵਧੀਆ ਸਾਫ਼ ਹੋ ਕੇ ਪਾਣੀ ਹੈ ਜਿਹੜਾ ਉਹ ਬਾਹਰ ਅੰਦਰ ਜਾਵੇ। ਅਤੇ ਬਸ ਇਹ ਗੱਲ ਆ, ਹੋਰ ਵੀ ਅਗਲੇ ਕੰਮ ਤੁਹਾਡੇ ਧਿਆਨਾਂ ਦੇ ਵਿੱਚ ਲਿਆਉਂਦੇ ਰਹਾਂਗੇ। ਅਤੇ ਸੜਕ ਲਈ ਦੁਬਾਰਾ ਫੇਰ ਬਹੁਤ ਬਹੁਤ ਧੰਨਵਾਦ ਮੰਤਰੀ ਸਾਹਿਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।